ਈਰਾਨ ਦੇ ਬਾਦਸ਼ਾਹ ਦਾ ਜ਼ਿਕਰ ਆਪਾਂ ਕਰਦੇ ਹੁੰਦੇ ਨਾ ਕਈ ਵਾਰ ਜੀ, ਨੌਸ਼ੇਰਵਾ ਈਰਾਨ ਦਾ ਬਾਦਸ਼ਾਹ ਹੋਇਆ। ਤੇ ਜਿਸ ਵੇਲੇ ਈਰਾਨ ਦੇ ਬਾਦਸ਼ਾਹ ਨੌਸ਼ੇਰਵਾ ਨੂੰ ਮਨ 'ਚ ਖਿਆਲ ਆਇਆ ਵੀ ਅੱਜ ਸ਼ਿਕਾਰ ਖੇਡਣ ਜਾਣਾ ਹੈ, ਘੋੜੇ ਤੇ ਸਵਾਰ ਹੋਇਆ, ਆਪਣੇ ਸਿਪਾਹੀ ਨਾਲ ਲੈ ਹਥਿਆਰਬੰਦ ਜੰਗਲ ਵਿੱਚ ਪਹੁੰਚ ਗਿਆ ਸ਼ਿਕਾਰ ਖੇਡਣ ਵਾਸਤੇ। ਸ਼ਿਕਾਰ ਕਰ ਲਿਆ ਤੇ ਮੌਜ ਆਈ ਬਾਦਸ਼ਾਹ ਦੀ। ਆਪਣੇ ਸਿਪਾਹੀਆਂ ਨੂੰ ਕਹਿਣ ਲੱਗਾ ਵੀ ਅੱਜ ਇਹ ਜਿਹੜਾ ਮਾਰਿਆ ਹੋਇਆ ਸ਼ਿਕਾਰ ਹੈ ਨਾ, ਮੇਰਾ ਚਿੱਤ ਕਰਦਾ ਹੈ ਅੱਜ ਇਹ ਮਹਿਲਾਂ 'ਚ ਜਾ ਕੇ ਨਹੀਂ ਛਕਣਾ ਖਾਣਾ, ਇੱਥੇ ਹੀ ਇਹ ਸ਼ਿਕਾਰ ਭੁੰਨੋ ਜੰਗਲ 'ਚ ਹੀ ਤੇ ਇੱਥੇ ਬਹਿ ਕੇ ਹੀ ਅੱਜ ਖਾਣਾ। ਹੁਣ ਸਿਪਾਹੀਆਂ ਆਖਿਆ ਜੀ ਠੀਕ ਹੈ, ਸ਼ਿਕਾਰ ਤਾਂ ਭੁੰਨ ਦਿਆਂਗੇ, ਪਰ ਇਹਦੇ ਲਈ ਨਮਕ ਮਸਾਲੇ ਜਿਹੜੇ ਨੇ ਉਹ ਨਹੀਂ ਲਿਆਂਦੇ ਗਏ। ਤੇ ਉਹਨੇ ਆਖਿਆ ਵੀ ਆ ਨੇੜੇ ਨਗਰ ਨੇ, ਨਗਰ ਤੋਂ ਜਾ ਕੇ ਹੱਟੀ ਤੋਂ ਲੈ ਆਓ। ਉਸ ਵੇਲੇ ਜਦੋਂ ਸਿਪਾਹੀ ਤੁਰਨ ਲੱਗੇ ਤੇ ਬਾਦਸ਼ਾਹ ਨੇ ਆਖਿਆ ਰੁਕੋ ਬਈ, ਕਿੱਥੇ ਚੱਲੇ ਹੋ? ਆਖਣ ਲੱਗੇ ਜੀ ਹੱਟੀ ਤੇ ਮਸਾਲੇ ਲੈਣ, ਨਮਕ ਲੈਣ। ਬਾਦਸ਼ਾਹ ਨੇ ਜੇਬ ਵਿੱਚ ਹੱਥ ਪਾਇਆ, ਪੈਸੇ ਕੱਢ ਕੇ ਸਿਪਾਹੀ ਨੂੰ ਫੜਾਏ। ਆਖਣ ਲੱਗੇ ਪੈਸੇ ਤੇ ਲੈ ਜਾ। ਸਿਪਾਹੀ ਕਹਿੰਦਾ ਮਹਾਰਾਜ ਲੋੜ ਨਹੀਂ, ਤੁਸੀਂ ਬਾਦਸ਼ਾਹ ਹੋ, ਇਹ ਖਲਕਤ ਤੁਹਾਡੀ ਹੈ ਤੇ ਨਗੂਣਾ ਨਮਕ ਲਿਆਉਣਾ ਹੈ ਨਾ, ਦੋ ਮਸਾਲੇ ਖਰੀਦਣੇ ਨੇ ਤੇ ਪੈਸੇ ਦੇਣ ਦੀ ਕੀ ਲੋੜ ਹੈ? ਤੁਹਾਡੀ ਰਿਆਸਤ, ਤੁਹਾਡੀ ਬਾਦਸ਼ਾਹਤ, ਇਹ ਹੱਟੀਆਂ, ਦੁਕਾਨਾਂ, ਸ਼ਹਿਰ ਸਭ ਤੁਹਾਡੇ ਨੇ। ਬਾਦਸ਼ਾਹ ਏਡੀ ਵੱਡੀ ਹਸਤੀ ਹੋਵੇ ਤੇ ਨਮਕ ਦੇ ਪੈਸੇ ਦਿੰਦੀ ਫਿਰ? ਬਾਦਸ਼ਾਹ ਨੇ ਆਖਿਆ ਖਬਰਦਾਰ, ਪੈਸੇ ਲੈ ਕੇ ਜਾਓ, ਨਮਕ ਪੈਸਿਆਂ ਦਾ ਖਰੀਦ ਕੇ ਲਿਆਉਣਾ ਹੈ। ਤਰਬਕ ਗਿਆ ਸਿਪਾਹੀ ਤੇ ਬਾਦਸ਼ਾਹ ਨੇ ਆਖਿਆ ਜੇ ਅੱਜ ਮੈਂ ਬਿਨਾਂ ਪੈਸਿਆਂ ਤੋਂ ਇੱਕ ਦੁਕਾਨ ਤੋਂ ਨਮਕ ਮਸਾਲਾ ਮੰਗਾ ਲਿਆ ਨਾ, ਤੇ ਅਗਲੇ ਦਿਨ ਤੁਸਾਂ ਨੇ ਉਹਦੀ ਸਾਰੀ ਦੁਕਾਨ ਉਜਾੜ ਦੇਣੀ ਹੈ। ਮੈਂ ਤੇ ਨਮਕ ਮੰਗਾਉਣਾ ਹੈ ਮੁਫਤ ਵਿੱਚ, ਤੁਸੀਂ ਅਗਲੇ ਦਿਨ ਸਾਰੀ ਦੁਕਾਨ ਉਜਾੜ ਦਿਓਗੇ, ਕਿਉਂਕਿ ਤੁਹਾਨੂੰ ਖੁੱਲ੍ਹ ਮਿਲ ਜਾਣੀ ਆ। ਜੇ ਬਾਦਸ਼ਾਹ ਮੁਫਤ ਵਿੱਚ ਨਮਕ ਲੈ ਸਕਦਾ ਹੈ ਤੇ ਅਸੀਂ ਹੋਰ ਪਦਾਰਥ ਕਿਉਂ ਨਹੀਂ ਲੈ ਸਕਦੇ? ਆ ਰੋਜ਼-ਰੋਜ਼ ਵੀਡੀਓ ਇਦਾਂ ਦੀਆਂ ਪੈਂਦੀਆਂ, ਕੋਈ ਪੁਲਿਸ ਕਰਮੀ ਜਾ ਕੇ ਕਿਸੇ ਕੇਲਿਆਂ ਵਾਲੀ ਰੇਹੜੀ ਤੇ ਖਲੋਂਦਾ, ਉਹਨੂੰ ਕਹਿੰਦਾ ਦਰਜਨ ਕੇਲੇ ਪਾ ਓਏ, ਉਹ ਵਿਚਾਰਾ ਪਾ ਦਿੰਦਾ। ਤੇ ਜਦੋਂ ਪੈਸੇ ਮੰਗਦਾ ਕਹਿੰਦਾ ਸ਼ਰਮ ਨਹੀਂ ਆਉਂਦੀ, ਦਬਕਾ ਮਾਰਦਾ ਉਹਨੂੰ ਤੇ ਕੇਲੇ ਲੈ ਕੇ ਤੁਰ ਜਾਂਦਾ ਹੈ। ਉਹਨੂੰ ਕਹਿੰਦਾ, ਤੂੰ ਰੇਹੜੀ ਲਾਉਣੀ ਆ ਕਿ ਨਹੀਂ ਲਾਉਣੀ ਕੱਲ੍ਹ ਨੂੰ ਇੱਥੇ? ਕੋਈ ਕੰਮਕਾਜ ਕਰਨਾ ਕਿ ਨਹੀਂ ਕਰਨਾ? ਉਹ ਕਹਿੰਦਾ, ਜੀ ਕਰਨਾ। ਕਹਿੰਦਾ, ਫਿਰ ਚੁੱਪ ਹੋ ਜਾ। ਇਹ ਜਿਹੜਾ ਸੋਚਣ ਦਾ ਢੰਗ ਹੈ, ਇਹ ਬਹੁਤ ਸ਼ਰਮਨਾਕ ਹੈ ਔਰ ਬਹੁਤ ਦੁਖਦਾਈ ਆ। ਕਿਸੇ ਵੀ ਗਰੀਬ ਦੀ ਦੁਕਾਨ ਤੇ ਪਹੁੰਚ ਕੇ ਉਹਦੇ ਕੋਲੋਂ ਮੁਫਤ ਵਿੱਚ ਲੈਣਾ, ਕਿਉਂ ਲੈ ਰਹੇ ਆ ਇਹ ਲੋਕ? ਕਿਉਂਕਿ ਵੱਡੇ ਤਖਤਾਂ ਤੇ ਬੈਠੇ ਸਭ ਕੁਝ ਕਰ ਰਹੇ ਨੇ, ਛੋਟਿਆਂ ਨੂੰ ਇਜਾਜ਼ਤ ਮਿਲ ਗਈ ਹੈ। ਵੱਡੇ ਤਖਤਾਂ ਤੇ ਬੈਠੇ ਇਹ ਸਭ ਕੁਝ ਕਰ ਰਹੇ ਆ ਤੇ ਛੋਟਿਆਂ ਨੂੰ ਇਜਾਜ਼ਤ ਮਿਲ ਗਈ ਆ, ਉਹ ਕਰਨਗੇ, ਉਹਨਾਂ ਨੂੰ ਕੌਣ ਰੋਕੇਗਾ? ਇਸ ਲਈ ਨੌਸ਼ੇਰਵਾਂ ਦੀ ਇਹ ਕਹਾਣੀ ਜੀਵਨ ਨੂੰ ਸੇਧ ਦਿੰਦੀ ਹੈ ਕਿ ਜੇ ਬਾਦਸ਼ਾਹ ਹੀ ਚੋਰ ਹੋ ਜਾਏ ਤਾਂ ਫਿਰ ਉਹਦੀ ਪਰਜਾ ਨੇ ਤਾਂ ਚੋਰੀਆਂ ਕਰਨੀਆਂ ਹੀ ਨੇ। ਜੇ ਬਾਦਸ਼ਾਹ ਜ਼ਾਲਮ ਹੋ ਜਾਏ ਤੇ ਉਹਦੀ ਪਰਜਾ ਤੇ ਉਹਦੇ ਅਹਿਲਕਾਰ ਕਰਿੰਦੇ ਤਾਂ ਜ਼ਾਲਮ ਹੋਣਗੇ ਹੀ। ਇਹਨੂੰ ਹੀ ਗੁਰੂ ਨਾਨਕ ਸਾਹਿਬ ਨੇ ਬੜੇ ਕਠੋਰ ਸ਼ਬਦਾਂ 'ਚ ਆਖਿਆ ਸੀ। ਸੁਣਿਆ ਨਾ ਤੁਸੀਂ ਬਚਨ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਤੇ ਜਦੋਂ ਕਿਤੇ ਇਦਾਂ ਦੀਆਂ ਗੱਲਾਂ ਕਰੀਏ ਦੀਆਂ ਨਾ, ਬਹੁਤ ਲੋਕ ਡਰ ਜਾਂਦੇ, ਭਾਵੇਂ ਮੇਰਾ ਹਿੱਤ ਹੀ ਕਰਦੇ ਆ, ਉਹ ਹਿੱਤ ਨਾਲ ਹੀ ਮੈਨੂੰ ਫੋਨ ਕਰਨਗੇ, ਭਾਈ ਸਾਹਿਬ ਇਦਾਂ ਨਾ ਬੋਲਿਆ ਕਰੋ, ਕੋਈ ਨੁਕਸਾਨ ਕਰੇਗਾ। ਮੈਂ ਕਿਹਾ ਜਿਹਨੇ ਕਰਨਾ ਉਹਨੇ ਕਰ ਹੀ ਦੇਣਾ। ਤੇ ਮੇਰਾ ਗੁਰੂ ਨਾਨਕ ਬੋਲਦਾ ਤੇ ਮੈਂ ਕਿਉਂ ਨਾ ਬੋਲਾਂ? ਮੇਰਾ ਗੁਰੂ ਨਾਨਕ ਬੋਲਦਾ, ਮੈਂ ਤੇ ਗੁਰੂ ਨਾਨਕ ਦੀ ਜ਼ੁਬਾਨ ਬੋਲਣੀ ਆ। ਮੇਰੀਆਂ ਜ਼ਿੰਮੇਵਾਰੀਆਂ ਗੁਰੂ ਨਾਨਕ ਦੀ ਜ਼ੁਬਾਨ ਦੀਆਂ ਨੇ। ਜੇ ਮੈਨੂੰ ਇੱਥੇ ਬਿਠਾਇਆ ਹੈ, ਮੇਰੀਆਂ ਜ਼ਿੰਮੇਵਾਰੀਆਂ ਲੋਕਾਂ ਦੀਆਂ ਨਹੀਂ, ਮੇਰੇ ਸਰੀਰ ਦੀਆਂ ਨਹੀਂ। ਇਹ ਸਰੀਰ ਰਹਿਣਾ ਹੈ ਜਾਂ ਨਹੀਂ ਰਹਿਣਾ ਕੋਈ ਗੱਲ ਨਹੀਂ, ਜਿੰਨਾ ਚਿਰ ਇਹ ਚੱਲੇਗਾ ਚੱਲੇਗਾ, ਪਰ ਜਿਹੜੀ ਗੱਲ ਗੁਰੂ ਨਾਨਕ ਕਹਿੰਦਾ ਹੈ ਉਹ ਡੰਕੇ ਦੀ ਚੋਟ ਤੇ ਸੰਗਤ ਤੱਕ, ਲੋਕਾਂ ਤੱਕ ਪਹੁੰਚਾਣੀ ਤੇ ਹੈ ਨਾ। ਪਹਿਰੇਦਾਰੀ ਕਰਨੀ ਸਾਡੀ ਜ਼ਿੰਮੇਵਾਰੀ ਤੇ ਹੈ ਨਾ। ਇਸ ਲਈ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਜਿਵੇਂ ਸ਼ੇਰ ਸ਼ਿਕਾਰ ਕਰਦਾ ਹੈ, ਉਹ ਕਲੇਜੀ ਖਾ ਜਾਂਦਾ ਹੈ ਉਹਦੀ, ਚੰਗਾ ਚੰਗਾ ਮਾਸ ਜਿਹੜਾ ਅੰਦਰਲੇ ਹਿੱਸੇ ਨੇ ਉਹ ਖਾ ਲੈਂਦਾ ਹੈ, ਰੱਜ ਜਾਂਦਾ ਹੈ। ਉਹਨੇ 20-30 ਕਿਲੋ ਖਾ ਲਿਆ ਤੇ ਉਹ ਤੇ 3-4 ਕੁਇੰਟਲ ਦਾ ਜਾਨਵਰ ਸੀ। ਤੇ ਬਾਕੀ ਫਿਰ ਮਗਰ ਆ ਗਏ ਬਘਿਆੜ, ਮਗਰ ਆ ਗਏ ਕੁੱਤੇ, ਮਗਰ ਆ ਗਏ ਲੂੰਬੜ, ਕਈ ਸਾਰੇ ਜਾਨਵਰ ਆ ਕੇ ਖਾਂਦੇ ਰਹੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਜਾ ਸ਼ੇਰ ਬਣ ਗਿਆ, ਇਹ ਜਿਹੜੇ ਮੁਕੱਦਮ ਅਹਿਲਕਾਰ ਨੇ ਇਹ ਕੁੱਤਿਆਂ ਦਾ ਰੋਲ ਅਦਾ ਕਰ ਰਹੇ ਨੇ।
ਇਹ ਰਾਜਨੀਤੀ ਨਹੀਂ, ਰਾਜਨੀਤੀ ਦੀ ਗੱਲ ਹੈ। ਤੇ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਰਾਜਨੀਤੀ ਦੀ ਗੱਲ ਕਰੇ, ਕਈ ਵਾਰ ਚੁੱਭਦੀ, ਤਕਲੀਫ ਦਿੰਦੀ ਆ ਵੀ ਇਹ ਕਿਉਂ ਬੋਲਦਾ ਜੀ, ਗੁਰਬਾਣੀ ਦੀ ਹੀ ਗੱਲ ਕਰਿਆ ਕਰੋ। ਤੇ ਗੁਰਬਾਣੀ 'ਚ ਰਾਜਨੀਤੀ ਲਿਖੀ ਆ ਤੇ ਮੈਂ ਕੀ ਕਰਾਂ? ਗੁਰਬਾਣੀ 'ਚ ਤੇ ਰਾਜਨੀਤੀ ਲਿਖੀ ਹੈ, ਜੇ ਨਹੀਂ ਲਿਖੀ ਤੇ ਦੱਸੋ। ਇਹ ਰਾਜਨੀਤਿਕ ਬੰਦਿਆਂ ਦੀ ਗੱਲ ਹੀ ਹੈ ਨਾ। ਤੇ ਕਿੱਡੇ ਡੰਕੇ ਦੀ ਚੋਟ ਤੇ ਗੁਰੂ ਨਾਨਕ ਸਾਹਿਬ ਇਹਦਾ ਵਿਰੋਧ ਕਰ ਰਹੇ ਆ। ਤੇ ਬਹੁਤ ਲੋਕ ਇਹੀ ਕਹਿਣਗੇ, ਨਹੀਂ ਜੀ ਨਹੀਂ, ਕੱਲੀ ਗੁਰਬਾਣੀ ਦੀ ਕਥਾ ਕਰਨੀ ਚਾਹੀਦੀ। ਮੈਂ ਕਹਿੰਦਾ ਗੁਰਬਾਣੀ ਦੀ ਕਥਾ ਹੋਰ ਕੀ ਹੁੰਦੀ ਹੈ? ਗੁਰਬਾਣੀ ਕਾਹਦੇ ਲਈ ਹੈ? ਸਮਾਜ ਨੂੰ ਸੁਧਾਰਨ ਲਈ ਆ। ਗੁਰਬਾਣੀ ਕਾਹਦੇ ਲਈ ਆ? ਰਾਜ ਸੱਤਾ ਨੂੰ ਚੰਗਾ ਬਣਾਉਣ ਲਈ ਹੈ। ਗੁਰਬਾਣੀ ਕਾਹਦੇ ਲਈ ਹੈ? ਇਹ ਕਰਿੰਦੇ ਅਹਿਲਕਾਰ ਚੰਗੇ ਰੋਲ ਅਦਾ ਕਰਨ। ਤੇ ਇਹਨਾਂ ਨੂੰ ਸਮਝਾਉਣ ਲਈ ਫਿਰ ਸ਼ਬਦ ਤੇ ਵਰਤਣੇ ਹੀ ਪੈਣਗੇ।